ਹਾਂਜੀ ਬਾਬਾ ਜੀ ਅੱਜ ਤੁਹਾਨੂੰ ਡੇਰੇ ਦੀ ਜੁਮੇ ਵਾਲੀ ਦਿੱਤੀ ਗਈ ਆ ਬਾਬਾ ਜੀ ਉਸ ਸੰਬੰਧ ਵਿੱਚ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਜੋ ਅੱਜ ਸਾਰ ਸਵੇਰ ਦੋਨਾਂ ਸ਼ਾਂਤ ਰੋਸ਼ਨ ਜੀ ਪਾ ਜੀ ਨੂੰ ਦੱਸਣ ਜੀ ਹਣ ਦੋ ਪੱਗਾਂ ਸੰਗਤ ਤੇ ਜਹਨ ਨਹੀਂ ਜੀ ਹਾਂ ਜੋ ਹੀ ਰਲ ਮਿਲ ਕੇ ਸੰਗਤ ਦੇ ਸੰਯੋਗ ਨਾਲ ਸੰਗਤ ਦਾ ਸਭ ਤੋਂ ਵੱਡਾ ਸੰਯੋਗ ਹੁੰਦਾ ਹੈ ਕਿਉਂ ਸੰਗਤ ਗੁਰੂ ਰਵੀਨਦਰ ਸਾਹਿਬ ਦਾ ਸੰਗਤ 21 ਵਿਸਵੇ ਹੁੰਦੀ ਹੈ। ਇਹਨਾਂ ਦਾ ਮਹਤਮ ਜਜ਼ਮਦਰ ਗੁਰੂ ਨਾਲ ਜੋ ਸੰਗਤ 21 ਵਿਸਵੇ ਤੇ ਸ਼ਾਂਤ ਜੀਆ ਹੋਰ ਸੇਵਾਦਾਰ ਵੀ ਇਸ ਨੂੰ ਰਿਹਾ। ਇਸ ਤਰ੍ਹਾਂ ਹੀ ਜੋਰ ਸੰਤ ਜੀ ਜਸ ਸਿੰਘ, ਉਸਨ ਦਾ ਜੀ ਸਿੰਘ ਸਾਰੇ ਨੌਕਰਾਂ ਆ ਕੇ ਸੰਗਤਾਂ ਬੋੜੀ ਬੋੜੀ ਗੁਰੂ ਆਈਆਂ ਕੈਨੇਡਾ, ਅਮਰੀਕਾ, ਜਰਮਨ ਉਹ ਬਰੋਸਾ ਨਾ ਲੈ ਕੋ ਸੰਤਾਂ ਸਿੰਘ ਸਰਪ੍ਰਾਈਜ਼ ਸਿੰਘ ਜੀ ਕੰਗਿਆਨ ਤੋਂ ਉੱਥੇ ਇਹ ਡੇਰਾ ਹੈ ਸમિતਰ ਸਿੰਘ ਜੀ ਤੇ ਇਹਦਾ ਉਹ ਆਯੋਜਨ ਚਲੇ ਰਿਹਾ ਹੈ ਇਤਨਾ ਸਾਰੇ ਸੰਗਤਾਂ ਨੇ ਰਾਵਤੀ ਜੋ ਅੰਤਮ ਅਰਦਾਸ ਤੇ ਸੰਗਤਾਂ ਸੰਭਲੋਗੇ ਅਹੀ ਤੇ ਨਾਲ ਹੀ ਅਰਦਾਸ ਕੀਤੀ ਗਈ ਹੈ ਸੰਤ ਬਾਬਾ ਸਿੰਘ ਜੀ ਰੂਹ ਨੂੰ ਸਮਾਰੋਹ ਚੰਨਾ ਨਵਾ ਪੂਰੀ ਤਨੀ ਲਾਇਆ ਸੰਸਾਰੀ ਪਾਇਆ ਜੈ ਜੈ ਕਾਂਸ ਤੇ ਜੀ ਅਰ ਕੱਲ ਵੀ ਕੋਤਰਾ ਹਰ ਮੇਂ ਹਰ ਕੋਲ ਹੋਇਆ ਤੇ ਇਤਰਾਹੀ ਜੋ ਸਾਰੇ ਨਸੂਬੋ ਪ੍ਰਤੀ ਸੰਗਰਤਾ ਇਲਾਕੇ ਨੇ ਸਹਿਯੋਗ ਦੇ ਕੇ ਤੇ ਦੇਰੇ ਦਾ ਨਾਂ ਦੀ ਸਰਕਾਰ ਦੀ ਪੈਸੇ ਵੀ ਸਾਰੀ ਸੰਗਤ ਦਾ ਸਫਾਰ ਕਰਨੇ ਆ ਸਾਰੇ ਸੰਗਤਾਂ ਇਲਾਕੇ ਨੂੰ ਮਾਇਕਲ ਦੀ ਤਰ੍ਹਾਂ ਕਰਦੇ ਨੇ ਨਹੀਂ ਬਜੂ ਪ੍ਰਾਂ ਦੇਣਾ ਬਚੇ ਨਾ ਦੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਮਰਜੀਤ ਸਿੰਘ ਕੋਹਲੀ ਜਿਸ ਦਾ ਮਾਪੁਰਸ਼ ਨਾਲ ਬਹੁਤ ਪਿਆਰ ਸੀ ਸੰਤ ਰੋਸ਼ਨ ਸਿੰਘ ਜੀ ਮਸਕੀਨ ਜੋ ਕੀਰਤਨ ਦੇ ਵੀ ਮਸਕੀਨ ਸਰ ਜਿਨ੍ਹਾਂ ਦੀ ਅੱਜ ਅੰਤਮ ਅਰਦਾਸ ਕੀਤੀ ਦਾ ਇਸ ਬਾਗਮ ਪਿੰਡ ਮਕਸੂਦਪੁਰ ਵਿਖੇ ਰੱਖਿਆ ਗਿਆ ਹੈ ਔਰ ਤੁਸੀਂ ਦੇਖਿਆ ਹੈ ਸ਼ਰਤਾ ਭਾਵਨਾ ਨਾਲ ਸੰਤਾਂ ਦੂਰੋਂ ਨੇੜੇੋਂ ਆਈਆਂ ਹਨ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹਨ ਇਹ ਮਾਪੂਸ਼ਾਂ ਦਾ ਪਿਆਰ ਉਹਨਾਂ ਦਾ ਰਸ ਪਿੰਨਾ ਕੀਰਤਨ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜ ਰਿਹਾ ਹੈ ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹਾਂਗਾ ਸੰਤ ਰੋਸ਼ਨ ਸਿੰਘ ਜੀ ਮਸਕੀਨ ਜੋ ਪਹਿਲਾ ਗਤੀ ਨਿਸ਼ੀਨ ਜੇਰਾ ਪਾਪਾ ਕਰਮ ਸਿੰਘ ਜੀ ਹੁੱਤੀ ਮਰਦਾਨ ਦੇ ਸਨ ਔਰ ਜਿਨ੍ਹਾਂ ਨੇ ਸੰਤਾਂ ਵਿੱਚ ਬਹੁਤ ਪਿਆਰ ਵੜਿਆ ਨਾਮ ਬਾਣੀ ਨਾਲ ਜੁੜਿਆ ਵਿਸ਼ੇਸ਼ ਤੌਰ ਤੇ ਦਾਸ ਨੂੰ ਉਹਨਾਂ ਨੇ ਕੀਰਤਨ ਦੀ ਦਾਤ ਬਖਸ਼ੀ ਦਾਸ ਨੂੰ ਕੀਤੇ ਨੀ ਦਾਤ ਬਕਸ਼ੀ ਔਰ ਮੈਂ ਉਹਨਾਂ ਕੋਲੋਂ ਬਹੁਤ ਕੁਛ ਸਿੱਖਿਆਵਾਂ ਲਿੱਤੀਆਂ ਬਹੁਤ ਕੁਛ ਸਿੱਖਣ ਨੂੰ ਮਿਲਿਆ ਮਾਪੂਸ਼ਣ ਜੀਵਨ ਤੋਂ ਸੰਤ ਰੋਸ਼ਨ ਸਿੰਘ ਜੀ ਮਸਕੀਨ ਇੱਕ ਐਸੇ ਮਸਕੀਨ ਸਨ ਜਿਨ੍ਹਾਂ ਨੇ ਪਿਆਰ ਵੰਡਿਆ ਸਮਾਜ ਦੇ ਵਿੱਚ ਉਹਨਾਂ ਦੇ ਜਿਹੜੇ ਡੇਰੇ ਦੇ ਨਾਲ ਉਹਨਾਂ ਦੇ ਸਕੂਲ ਕਾਲਜਸ ਫੋਰ ਕਈ ਧਾਰਮਿਕ ادارے ਸਮਾਜ ਦੀ ਸੇਵਾ ਕਰ ਰਹੇ ਨੇ ਔਰ ਮੈਂ ਸਮਝਦਾ ਜਿੱਥੇ ਸੰਤ ਰੋਸ਼ਨ ਸਿੰਘ ਮਸਕੀਨ ਸੰਗਤ ਨੂੰ ਨਾਮ ਬਾਣੀ ਨਾਲ ਜੋੜ ਰਹੇ ਸੀ ਔਰ ਸਮਾਜ ਦੇ ਵਿੱਚ ਸਿੱਖਿਆ ਦਾ ਵੀ ਪ੍ਰਵਾਹ ਕਰ ਰਹੀ ਸੀ ਉਹਨਾਂ ਦੇ ਕਪੂਰਥਲਾ ਤੇ ਹੁਸ਼ਿਆਰਪੁਰ ਦੇ ਵਿੱਚ ਲਗਭਗ ਚੋੜਾ ਵਿਦਿਆ ਘਧਾਰੇ ਚੱਲ ਰਹੇ ਨੇ ਔਰ ਅੱਜ ਅਸੀਂ ਉਹਨਾਂ ਦੇ ਆਤਮਿਕ ਸ਼ਾਂਤੀ ਲਈ ਆਤਮਿਕ ਭਲੇ ਲਈ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਆਏ ਆਂ ਔਰ ਵਿਸ਼ੇਸ਼ ਤੌਰ ਤੇ ਬੀਬੀ ਜਗੀ ਕੋਰ ਜੀ ਪਹੁੰਚੇ ਨੇ ਔਰ ਜਥੇਦਾਰ ਅਕਾਲ ਤਖਤ ਦੇ ਸਹਿਬਾਨ ਵੀ ਪਹੁੰਚੇ ਨੇ ਮੈਂ ਸਾਰਿਆਂ ਆਈ ਸੰਗਤ ਦਾ ਸਾਰਿਆਂ ਦਾ ਆਇਆ ਸਤਿਕਾਰ ਕਰਦਾ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ